ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਅਹਿਮ ਟੌਪਿਕ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਨਾ ਹੈ। ਅਹਿਮ ਟੌਪਿਕ ਇਸ ਕਰਕੇ ਹੈ ਕਿ ਕੈਨੇਡਾ ਦੇ ਵਿੱਚ ਭਾਵੇਂ ਤੁਸੀਂ ਕਿਸੇ ਵੀ ਕੈਟਾਗਰੀ ਦੇ ਵਾਸਤੇ ਕੈਨੇਡਾ ਲੈਂਡ ਹੋਏ ਹੋ, ਤੁਹਾਡਾ ਮਕਸਦ ਹੁੰਦਾ ਹੈ ਕਿ ਕੈਨੇਡਾ ਦੇ ਵਿੱਚ ਅਸੀਂ ਪੀਆਰ ਈਜ਼ੀ ਢੰਗ ਦੇ ਨਾਲ ਕਿੱਦਾਂ ਲੈ ਸਕਦੇ ਹਾਂ। ਅੱਜ ਤੁਹਾਨੂੰ ਸਭ ਤੋਂ ਈਜ਼ੀਐਸਟ ਵੇ ਜਿਹੜਾ ਪੀਆਰ ਦਾ ਸੁਜੈਸਟ ਕਰਨ ਜਾ ਰਿਹਾ ਹੈ, ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਅੱਧਾ ਦਰਜਨ ਤੁਹਾਨੂੰ ਉਹ ਰਾਹ ਦੱਸਦਾ ਹੈ ਪੀਆਰ ਦੇ, ਜਿਸ ਦੇ ਥਰੂ ਤੁਸੀਂ ਬਹੁਤ ਘੱਟ ਸੀਆਰਐਸ ਸਕੋਰ ਤੇ ਬਹੁਤ ਘੱਟ ਮਿਹਨਤ ਕਰਕੇ ਜਾਂ ਕਹਿ ਸਕਦੇ ਕਿ ਬੜੇ ਈਜ਼ੀ ਢੰਗ ਦੇ ਨਾਲ, ਸੌਖੇ ਢੰਗ ਦੇ ਨਾਲ ਪੀਆਰ ਲੈ ਸਕਦੇ ਹੋ। ਸੋ ਗੱਲ ਕਰਨੀ ਆਪਾਂ ਫ੍ਰੈਂਚ ਸਪੀਕਰਸ ਦੀ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਸਿੱਖ ਲੈਂਦੇ ਹੋ ਤਾਂ ਤੁਹਾਨੂੰ ਕਿਸ ਕਿਸ ਕੈਟਾਗਰੀ ਵਾਸਤੇ ਪੀਆਰ ਦੇ ਲਈ ਚੂਜ਼ ਕੀਤਾ ਜਾ ਸਕਦਾ, ਯਾਰ ਕਹਿ ਸਕਦੇ ਤੁਹਾਡੇ ਵਾਸਤੇ ਕਿੰਨੇ ਪਾਥਵੇ ਹੈ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ, ਜਾਂ ਫਿਰ ਫ੍ਰੈਂਚ ਦੇ ਕੈਨੇਡਾ ਦੇ ਵਿੱਚ ਫਾਇਦੇ ਕੀ ਹੋਣ ਵਾਲੇ ਨੇ। ਕੱਲੇ ਕੱਲੇ ਟੌਪਿਕ ਤੇ ਗੱਲ ਕਰਾਂਗੇ, ਇੱਕ, ਦੋ, ਤਿੰਨ ਨਹੀਂ, ਘੱਟ ਤੋਂ ਘੱਟ ਪੰਜ, ਛੇ ਜਾਂ ਸੱਤ ਟੌਪਿਕ ਅਜਿਹੇ ਨੇ ਜਿਹਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ ਬੜੇ ਵਧੀਆ ਸੈਟਲ ਹੋ ਸਕਦੇ ਹੋ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੂੰ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਫ੍ਰੈਂਚ ਸਪੀਕਰਸ ਵਾਸਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਪੀਆਰ ਦੇ ਉਹਨਾਂ ਪਾਥਵੇਜ਼ ਦੀ ਜਿਹਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਉੱਨੀ ਫਰਵਰੀ ਨੂੰ ਡਰਾਅ ਆਇਆ, ਉੱਤੇ ਚੱਲ ਚੱਲਦੇ ਆ। ਯਾਨੀ ਕਿ ਐਕਸਪ੍ਰੈਸ ਐਂਟਰੀ ਜੇਕਰ ਤੁਹਾਡੀ ਫਾਈਲ ਲੱਗੀ ਹੈ ਤੇ ਤੁਹਾਡੀ ਫਾਈਲ ਦੀ ਕੈਟਾਗਰੀ ਬੇਸਡ ਡਰਾਅ ਆਉਂਦਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਸੀਆਰਐਸ ਸਕੋਰ ਚਾਰ ਸੌ ਅਠਾਈ ਤੱਕ ਵੀ ਹੈਗਾ ਹੈ ਤਾਂ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹੈਗੇ ਹੋ। ਯਾਨੀ ਕਿ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਤੁਹਾਡਾ ਨਾਮ ਆ ਸਕਦਾ, ਯਾਨੀ ਕਿ ਉੱਥੇ ਤੁਸੀਂ ਪੀਆਰ ਹੋ ਸਕਦੇ ਹੋ ਐਕਸਪ੍ਰੈਸ ਐਂਟਰੀ ਦੀ ਇਸ ਸਟਰੀਮ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦੀ ਹੈ French speaking skill worker program, ਜਿਹੜਾ ਕਿ ਇਹ ਸਟਰੀਮ ਜਿਹੜੀ ਹੈ ਉਹ ਆਉਂਦੀ ਹੈ O N I P ਦੇ ਅੰਡਰ, ਯਾਨੀ ਕਿ ਓਨਟਾਰੀਓ ਨੋਮੀਨੇਸ਼ਨ Immigration ਪ੍ਰੋਗਰਾਮ ਜਿਹੜਾ ਹੈ ਉਹਦੇ ਅੰਡਰ ਇਹ ਆਉਂਦੀ ਹੈ। ਸੋ ਓਨਟਾਰੀਓ ਦੀ ਜੇਕਰ O N I P ਦੇ ਵਿੱਚ ਤੁਸੀਂ ਫਾਈਲਿੰਗ ਕਰਨੀ ਤੇ ਉਹਦੇ ਵਿੱਚ ਤੁਸੀਂ ਫ੍ਰੈਂਚ ਸਪੀਕਿੰਗ ਵਾਲੀ ਜਿਹੜੀ ਸਟਰੀਮ ਹੈ ਉਹਨੂੰ ਸਿਲੈਕਟ ਕਰਦੇ ਹੋ ਤਾਂ ਵੀ ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹੋ। ਇਹ ਓਨਟਾਰੀਓ ਵਾਲਿਆਂ ਵਾਸਤੇ ਆ। ਉਸ ਤੋਂ ਬਾਅਦ Francophone Immigration Community Pilot Program, ਜਿਹੜਾ F C I P programme, ਨਵਾਂ ਪ੍ਰੋਗਰਾਮ ਲਾਂਚ ਹੋਇਆ ਹੈ, ਇਹ ਵੀ ਫ੍ਰੈਂਚ ਸਪੀਕਰਸ ਵਾਸਤੇ ਹੈ। ਇਹਦੇ ਵਿੱਚ C L B level ਪੰਜ ਦੀ ਰਿਕੁਆਇਰਮੈਂਟ ਹੈ। ਜੇਕਰ ਤੁਸੀਂ ਇਹਦੇ ਵਿੱਚ C L B level ਪੰਜ ਗੇਨ ਕਰ ਲੈਂਦੇ ਹੋ, ਤਾਂ ਵੀ ਤੁਸੀਂ ਕੈਨੇਡਾ ਦੇ ਵਿੱਚ P R ਹੋ ਸਕਦੇ ਹੋ। ਕੁਝ ਸਿਲੈਕਟਡ ਕਮਿਊਨਿਟੀਜ਼ ਨੇ ਇਹਦੇ ਵਿੱਚ, ਜੇਕਰ ਤੁਸੀਂ ਉਹ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਇਸ ਪਾਥਵੇ ਦੇ ਥਰੂ ਕੈਨੇਡਾ ਦੇ ਵਿੱਚ P R claim ਕਰ ਸਕਦੇ ਹੋ। ਉਸ ਤੋਂ ਬਾਅਦ ਆਉਂਦਾ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ, ਜਿਹਦੇ ਵਿੱਚ ਤੁਹਾਨੂੰ C L B level ਪੰਜ ਚਾਹੀਦਾ ਹੈ ਲਿਸਨਿੰਗ ਤੇ ਸਪੀਕਿੰਗ ਦੇ ਵਿੱਚ। ਜੇਕਰ ਤੁਹਾਡਾ C L B level ਪੰਜ ਹੈ ਲਿਸਨਿੰਗ ਤੇ ਸਪੀਕਿੰਗ ਦੇ ਵਿੱਚ, ਤਾਂ ਤੁਸੀਂ ਇੱਕ ਨਹੀਂ, ਦੋ ਨਹੀਂ, ਤਿੰਨ ਸਾਲ ਦਾ ਓਪਨ ਵਰਕ ਪਰਮਿਟ ਕੈਨੇਡਾ ਦੇ ਵਿੱਚ ਗੇਨ ਕਰ ਸਕਦੇ ਹੋ। ਇਹ ਉਹਨਾਂ ਵਾਸਤੇ ਖਾਸ ਗੱਲ ਹੈ ਜਿਨ੍ਹਾਂ ਦਾ ਕਹਿ ਸਕਦੇ ਕਿ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ, ਉਹਨਾਂ ਕੋਲ ਕੋਈ ਰਾਹ ਨਹੀਂ ਹੈਗਾ, ਉਹ ਫ੍ਰੈਂਚ ਦਾ ਸਹਾਰਾ ਲੈ ਕੇ ਆਪਣਾ ਵਰਕ ਪਰਮਿਟ ਜਿਹੜਾ ਉਹਨੂੰ ਐਕਸਟੈਂਡ ਕਰ ਸਕਦੇ ਹੈਗੇ ਨੇ। ਉਸ ਤੋਂ ਬਾਅਦ ਆ ਜਾਂਦੇ ਆ ਨਾਰਥ ਵੈਸਟ ਟੈਰੀਟਰੀਜ਼, ਯਾਨੀ N W T nomination programme ਜਿਹੜਾ ਹੈ, ਨੋਮਨੀ ਪ੍ਰੋਗਰਾਮ ਜਿਹੜਾ, ਇਹਦੇ ਥਰੂ ਵੀ ਤੁਸੀਂ ਜਿਹਦੇ ਇਹਦੇ ਵਿੱਚ ਜਿਹੜੀ ਫ੍ਰੈਂਕੋਫੋਨ ਸਟਰੀਮ ਹੈ, ਇਹਦੇ ਥਰੂ ਜਿਹੜਾ ਵਾ ਉਹ ਵੀ ਤੁਸੀਂ ਕੈਨੇਡਾ ਦੇ ਵਿੱਚ ਸੈਟਲਮੈਂਟ ਦੇਖ ਸਕਦੇ ਹੋ। ਉਸ ਤੋਂ ਬਾਅਦ ਨਿਊ ਬ੍ਰੌਂਸਵਿਕ ਨਿਊ ਬ੍ਰੌਂਸਵਿਕ ਦੀ ਇੱਕ ਸਟਰੀਮ ਹੈ ਜਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਸਟ੍ਰੈਟਜੀ ਇਨੀਸ਼ੀਏਟਿਵ ਸਟਰੀਮ। ਇਹਦੇ ਅੰਡਰ ਵੀ ਤੁਸੀਂ ਕਹਿ ਸਕਦੇ ਹੋ ਕਿ ਜੇਕਰ ਫ੍ਰੈਂਚ ਸਪੀਕਰ ਹੋ ਤਾਂ ਤੁਸੀਂ ਇੱਥੇ ਵੀ ਪੀਆਰ ਜਿਹੜੀ ਹੈ ਉਹ ਲੈ ਸਕਦੇ ਹੋ। ਤੇ ਕਿਊਬਿਕ, ਜਿਹੜਾ ਕਿ ਸੱਤਵੇਂ ਨੰਬਰ ਤੇ ਆ ਜਾਂਦਾ ਹੈ, ਯਾਨੀ ਕਿ ਜਿਹਨੂੰ ਕਹਿ ਸਕਦਾ ਕਿ ਆਪਾਂ ਮੈਕਸਿਮਮ ਉੱਥੇ ਤੇ ਚੱਲਦੀ ਜ਼ਿਆਦਾ ਮੋਸਟਲੀ ਫ੍ਰੈਂਚ ਹੈ। ਕਿਊਬਿਕ ਦੇ ਵਿੱਚ ਜੇਕਰ ਹੋ ਤੁਸੀਂ ਤੇ ਕਿਊਬਿਕ ਦੇ Immigration ਪ੍ਰੋਗਰਾਮ ਦੇ ਵਿੱਚ ਬਹੁਤ ਸਾਰਾ ਆਪਸ਼ਨ ਜਿਹੜਾ ਉਹ ਤੁਹਾਡੇ ਕੋਲ ਹੁੰਦਾ ਹੈ ਜੇਕਰ ਤੁਸੀਂ ਫ੍ਰੈਂਚ ਸਿੱਖ ਲੈਂਦੇ ਹੈਗੇ। ਸੋ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸੈਟਲਮੈਂਟ ਭਾਲ ਰਹੇ ਹੋ, ਤੁਹਾਡੇ ਕੋਲ ਫ੍ਰੈਂਚ ਹੈਗੀ ਹੈ, ਤਾਂ ਤੁਸੀਂ ਕਿਸੇ ਵੀ ਪ੍ਰੋਵਿੰਸ ਵਿੱਚ ਜੇਕਰ ਮੂਵ ਹੋਣਾ ਚਾਹੁੰਦੇ ਸੀਗੇ, ਇਸ ਕਰਕੇ ਕਿ ਤੁਹਾਡੀ ਪੀਆਰ ਹੋ ਜਾਵੇਗੀ, ਤਾਂ ਤੁਹਾਨੂੰ ਮੂਵ ਕਰਨ ਦੀ ਲੋੜ ਨਹੀਂ ਹੈਗੀ। ਜਿਸ ਵੀ ਪ੍ਰੋਵਿੰਸ ਦੇ ਵਿੱਚ ਜਾਂ ਕੈਨੇਡਾ ਦੇ ਕਿਸੇ ਵੀ ਹਿੱਸੇ ਵਿੱਚ ਤੁਸੀਂ ਹੈਗੇ ਹੋ, ਉੱਥੋਂ ਤੁਸੀਂ ਆਪਣੀ ਪੀਆਰ ਦੀ ਫਾਈਲ ਜਿਹੜੀ ਹੈ ਉਹ ਮੂਵ ਕਰ ਸਕਦੇ ਹੋ। ਤੁਸੀਂ ਕੈਨੇਡਾ ਦੇ ਕਿਸੇ ਵੀ ਕੋਨੇ ਦੇ ਵਿੱਚ ਹੋ ਤਾਂ ਤੁਸੀਂ ਉੱਥੋਂ ਤਿੰਨ ਸਾਲ ਦਾ ਓਪਨ ਵਰਕ ਪਰਮਿਟ ਜਿਹੜਾ ਹੈ ਉਹ ਕਲੇਮ ਕਰ ਸਕਦੇ ਹੋ। ਸਿਵਾਏ ਕਿਊਬਿਕ ਨੂੰ ਛੱਡ ਕੇ ਬਾਕੀ ਪੂਰੇ ਕੈਨੇਡਾ ਦੇ ਵਿੱਚ ਕਿਤੇ ਵੀ ਹੋ ਤੁਸੀਂ, ਤਾਂ ਤੁਸੀਂ ਜਿਹੜੀ ਹੈ ਫ੍ਰੈਂਚ ਦੇ ਵਿੱਚ C L B level ਪੰਜ ਜੇ ਲਿਸਨਿੰਗ ਤੇ ਸਪੀਕਿੰਗ ਦੇ ਵਿੱਚ ਜੇਕਰ ਤੁਹਾਡੇ ਆ ਜਾਂਦੇ ਆ, ਤਾਂ ਤੁਸੀਂ ਕੈਨੇਡਾ ਦੇ ਵਿੱਚ ਤਿੰਨ ਸਾਲ ਦਾ ਓਪਨ ਵਰਕ ਪਰਮਿਟ ਜਿਹੜਾ ਉਹਨੂੰ ਗੇਨ ਕਰ ਸਕਦੇ ਹੈਗੇ ਹੋ। ਸੋ ਫ੍ਰੈਂਚ ਦਾ ਕਿੰਨਾ ਫਾਇਦਾ ਹੈ ਕੈਨੇਡਾ ਦੇ ਵਿੱਚ, ਇਹ ਤੁਸੀਂ ਦੇਖ ਲਿਆ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਨਵੀਟੇਸ਼ਨ ਆਏ ਸੀ, ਉਹ ਵੀ ਪੈਂਹਠ ਸੌ ਆਏ ਸੀਗੇ ਤੇ ਸਭ ਤੋਂ ਹਾਈਐਸਟ ਇਨਵੀਟੇਸ਼ਨ ਹੈ। ਜੇਕਰ ਆਪਾਂ ਗੱਲ ਕਰ ਲਈਏ, ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਵੱਡਾ ਇਨਵੀਟੇਸ਼ਨ ਜਿਹੜਾ ਵਾ ਉਹ ਆਇਆ ਸੀਗਾ, ਫਰਵਰੀ ਦੇ ਵਿੱਚ ਹੀ ਉਹ ਵੀ ਇਨਵੀਟੇਸ਼ਨ ਆਇਆ ਸੀਗਾ, ਜਿਹਦੇ ਵਿੱਚ ਬਹੁਤ ਵੱਡੇ ਨੰਬਰ ਦੇ ਵਿੱਚ ਕਹਿ ਸਕਦੇ ਆ ਕਿ ਇਨਵੀਟੇਸ਼ਨ ਭੇਜੇ ਗਏ ਸੀਗੇ। ਪਰ ਉਸ ਕਹਿ ਸਕਦਾ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹ ਇਨਵੀਟੇਸ਼ਨ ਆਇਆ ਸੀਗਾ ਤੇ ਹੁਣ ਦੂਜਾ ਇਨਵੀਟੇਸ਼ਨ ਜਿਹੜਾ ਹੈ ਉਹ ਐਡਾ ਵੱਡਾ ਹੈ ਕਿ ਜਿਹਦੇ ਵਿੱਚ ਤਕਰੀਬਨ ਪੈਂਹਠ ਸੌ ਬੰਦੇ ਨੂੰ ਸੱਦਾ ਦਿੱਤਾ ਗਿਆ ਕਿ ਆਓ ਤੁਸੀਂ ਪੀਆਰ ਅਪਲਾਈ ਕਰੋ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।